ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਨਗੀਨਾ ਘਾਟ ਹੈ ਜੀ, ਜੋ ਕਿ ਲੰਗਰ ਸਾਹਿਬ ਦੇ ਪਿੱਛੇ ਹੈ। ਆਪ ਦਰਸ਼ਨ ਕਰ ਸਕਦੇ ਹੋ। ਜੋ ਸੰਗਤਾਂ ਆਈਆਂ ਹਨ, ਉਹਨਾਂ ਨੂੰ ਪਤਾ ਹੈ, ਜੋ ਨਹੀਂ ਆਈਆਂ ਹਨ, ਉਹ ਦਰਸ਼ਨ ਕਰੋ ਜੀ। ਇਹ ਸਾਹਮਣੇ ਲੰਗਰ ਸਾਹਿਬ ਦੇ ਇਮਾਰਤ ਹੈ, ਆਪ ਦੇਖ ਰਹੇ ਹੋ, ਸਾਹਮਣੇ ਲੰਗਰ ਸਾਹਿਬ ਦੀ ਇਮਾਰਤ ਹੈ। ਇਹ ਨਗੀਨਾ ਘਾਟ ਹੈ, ਗੁਰਦੁਆਰਾ ਸਾਹਿਬ ਗੋਦਾਵਰੀ ਦੇ ਕੰਢੇ ਹੈ। ਆਪ ਦਰਸ਼ਨ ਕਰੋ ਜੀ। ਨਗੀਨਾ ਸਾਹਿਬ, ਨਗੀਨਾ ਘਾਟ ਗੁਰਦੁਆਰਾ ਸਾਹਿਬ ਹੈ, ਆਪ ਦਰਸ਼ਨ। ਇਹ ਗੁਰਦੁਆਰਾ ਨਗੀਨਾ ਘਾਟ ਹੈ। ਇਹ ਸਾਹਮਣੇ ਛਾਉਣੀ ਹੈ ਜੀ। ਇਹ ਸਾਹਮਣੇ ਵੱਡੀ ਬਿਲਡਿੰਗ ਦਿਖਦੀ ਹੈ, ਜੋ ਕਿ ਹੁਣ ਨਵੀਂ ਬਣੀ ਹੈ। ਕਮਰੇ ਰਹਿਣ ਵਾਸਤੇ ਬਹੁਤ ਹੀ ਹਨ। ਬੜੀ ਕਿਰਪਾ ਮਹਾਰਾਜ ਦਸਵੇਂ ਪਾਤਸ਼ਾਹ ਜੀ ਦੀ। ਆਪ ਦਰਸ਼ਨ ਕਰੋ ਜੀ, ਆਪ ਦਰਸ਼ਨ ਕਰੋ, ਆਪ ਦਰਸ਼ਨ ਕਰੋ ਜੀ। ਇਹ ਗੁਰਦੁਆਰਾ ਨਗੀਨਾ ਘਾਟ ਹੈ, ਆਪ ਦਰਸ਼ਨ ਕਰੋ। ਇਹ ਗੁਰਦੁਆਰਾ ਨਗੀਨਾ ਘਾਟ ਸਾਹਿਬ ਹੈ, ਆਪ ਦਰਸ਼ਨ ਕਰੋ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।